ਸਿੱਖਿਆ ਮੰਤਰੀ ਪੰਜਾਬ ਹਰਜੋਤ ਸਿੰਘ ਬੈਂਸ ਵੱਲੋਂ 9 ਸਤੰਬਰ ਨੂੰ ਸਕੂਲ ਖੁੱਲ੍ਹਣ ਦੇ ਹੁਕਮਾਂ ਦੇ ਚਲਦਿਆਂ 8 ਸਤੰਬਰ ਨੂੰ ਬਰਸਾਤਾਂ ਕਾਰਨ ਪ੍ਰਭਾਵਿਤ ਹੋਏ ਸਕੂਲਾਂ ਦੀ ਦੇਖ-ਰੇਖ ਕਰਨ ਨੂੰ ਲੈ ਕੇ ਬੁਢਲਾਡਾ ਹਲਕੇ ਅਧੀਨ ਪੈਂਦੇ ਪਿੰਡ ਕਲੀਪੁਰ ਦੇ ਸਰਕਾਰੀ ਹਾਈ ਸਕੂਲ ਅਤੇ ਸਰਕਾਰੀ ਪ੍ਰਾਇਮਰੀ ਸਕੂਲ ਵਿੱਚ, ਜਿੱਥੇ ਪਿਛਲੇ ਦਿਨੀਂ ਹੋਈਆਂ ਬਰਸਾਤਾਂ ਕਾਰਨ ਇਮਾਰਤਾਂ ਵਿੱਚ ਪਾਣੀ ਭਰ ਗਿਆ ਸੀ, ਅੱਜ ਗ੍ਰਾਮ ਪੰਚਾਇਤ ਅਤੇ ਸਕੂਲ ਅਧਿਆਪਕਾਂ ਦੇ ਸਹਿਯੋਗ ਨਾਲ ਸਫਾਈ ਦਾ ਕੰਮ ਕੀਤਾ ਗਿਆ। ਇਸ ਸਬੰਧੀ ਗੱਲਬਾਤ ਕਰਦਿਆਂ ਸਰਪੰਚ ਰਾਜਵਿੰਦਰ ਸਿੰਘ ਕਲੀਪੁਰ, ਪੰਚ ਕਸ਼ਮੀਰ ਸਿੰਘ ਤੋਂ ਇਲਾਵਾ ਸਕੂਲ ਮੁਖੀ ਆਰਤੀ ਦੇਵੀ ਅਤੇ ਹੈੱਡ ਟੀਚਰ ਮਨਜੀਤ ਕੌਰ ਨੇ ਕਿਹਾ ਕਿ ਬਰਸਾਤਾਂ ਦਰਮਿਆਨ ਸਕੂਲ ਦੇ ਬਰਾਂਡਿਆਂ ਦੇ ਫਰਸ਼ ਤੋਂ ਇਲਾਵਾ ਰਸੋਈ ਦੀਆਂ ਇਮਾਰਤਾਂ ਨੂੰ ਕੁਝ ਨੁਕਸਾਨ ਪਹੁੰਚਿਆ ਹੈ, ਪਰੰਤੂ ਸਕੂਲ ਦੇ ਵਿਦਿਆਰਥੀਆਂ ਲਈ ਇਮਾਰਤ ਸੁਰੱਖਿਅਤ ਜਾਪ ਰਹੀ ਹੈ। ਕੱਲ੍ਹ ਤੇ ਉਹ ਸਕੂਲ ਵਿਦਿਆਰਥੀ ਆਮ ਵਾਂਗ ਸਕੂਲ ਆ ਕੇ ਆਪਣੀ ਪੜ੍ਹਾਈ ਸ਼ੁਰੂ ਕਰਨਗੇ।
ਬਰਸਾਤ ਦਾ ਜੀ ਬਹੁਤ ਜ਼ਿਆਦਾ ਪਾਣੀ ਭਰ ਗਿਆ ਜੀ, 4-4 ਫੁੱਟ ਪਾਣੀ ਚੜ੍ਹ ਗਿਆ ਸੀ ਜੀ। ਸਾਡੇ ਸਤਿਕਾਰਯੋਗ ਐਮਐਲਏ ਸਾਹਿਬ ਨੇ ਵੀ ਸਾਨੂੰ ਮਤਲਬ ਇੰਜਣ ਮੁਹੱਈਆ ਕਰਵਾਇਆ ਜੀ ਪਾਣੀ ਕੱਢਣ ਖਾਤਰ, ਤੇ ਸਾਡੇ ਟੀਚਰਾਂ ਦੇ ਮਤਲਬ ਜਿਹੜੀਆਂ ਸਰਕਾਰ ਦੀਆਂ ਹਦਾਇਤਾਂ ਸੀਗੀਆਂ ਜੀ, ਉਹਦੇ ਅਨੁਸਾਰ ਮਤਲਬ ਅਸੀਂ ਆ ਕੇ ਸਾਰਾ ਸਕੂਲ ਨੂੰ ਚੈੱਕ ਕੀਤਾ ਜੀ। ਮਤਲਬ ਥੋੜ੍ਹੇ ਮੋਟੇ ਫਰਸ਼ ਹੀ ਦਬੇ ਨੇ ਜੀ, ਮਤਲਬ ਮਕਾਨ ਦੀ ਆਪਣੇ ਜਿਹੜੇ ਕਮਰਾ ਜੀ ਕਿਸੇ ਦੀ ਉਹ ਨਹੀਂ ਹੈਗੀ, ਜ਼ਿਆਦਾ ਨੁਕਸਾਨ ਨਹੀਂ ਹੈਗਾ ਜੀ ਕਮਰਿਆਂ ਦਾ, ਮਤਲਬ ਫਰਸ਼ ਦਬੇ ਨੇ ਜੀ।
ਕਿੰਨਾ ਕੁ ਨੁਕਸਾਨ ਲੱਗ ਰਿਹਾ ਲਗਭਗ ਤੁਹਾਨੂੰ ਲੱਗ ਰਿਹਾ ਹੈਗਾ?
ਫਰਸ਼ਾਂ ਦੀ ਹੈ ਦੋਨੇ ਸਕੂਲਾਂ ਦਾ ਜੀ।
ਅੱਛਾ।
ਹਾਂਜੀ ਹਾਂਜੀ, ਸਰਕਾਰੀ ਐਲੀਮੈਂਟਰੀ ਤੇ
ਕਿਹੜਾ ਫਰਸ਼ ਕਮਰਿਆਂ ਦਾ ਦੱਬਿਆ ਗਿਆ ਹੈ ਜਾਂ ਕੋਈ ਬਾਹਰ
ਬਰਾਂਡਿਆਂ ਦਾ ਫਰਸ਼ ਦਬਿਆ ਜੀ, ਕਮਰੇ ਦਾ ਨਹੀਂ ਦਬਿਆ ਜੀ।
ਬਰਾਂਡਿਆਂ ਦੇ।
ਹਾਂਜੀ ਹਾਂਜੀ।
ਹੋਰ ਤਰ੍ਹਾਂ ਕਿਸੇ ਤਰ੍ਹਾਂ ਨੁਕਸਾਨ ਕੋਈ ਸਕੂਲ ਦੇ ਵਿੱਚ ਕਿਸੇ ਤਰ੍ਹਾਂ ਦਾ?
ਹੋਰ ਤਾਂ ਜੀ ਇੱਕ ਸਾਡਾ ਰਸੋਈ 'ਚ ਥੋੜ੍ਹੀ ਤਰੇੜ ਆਈ ਹੋਈ ਹੈ ਜੀ ਹਾਈ ਸਕੂਲ 'ਚ ਜੀ।
ਕੱਲ੍ਹ ਨੂੰ ਬੱਚਿਆਂ ਦੇ ਬੈਠਣ ਵਾਸਤੇ ਪੂਰੀ ਤਰ੍ਹਾਂ ਤੁਹਾਨੂੰ ਲੱਗ ਰਿਹਾ ਵੀ ਸਕੂਲ ਸੇਫ ਹੈਗਾ?
ਬੱਚਿਆਂ ਦੇ ਬੈਠਣ ਲਈ ਕਮਰੇ ਤਾਂ ਪੂਰੇ ਸੇਫ ਨੇ ਜੀ।
ਅੱਜ ਸਫਾਈ ਕਿਸ ਤਰ੍ਹਾਂ ਹੋਈ ਹੈ ਸਾਰੀ?
ਸਫਾਈ ਬਹੁਤ ਵਧੀਆ ਜੀ, ਇੱਧਰਲੇ ਵੀ ਮਤਲਬ ਵਰਕਰਾਂ ਨੇ ਵਧੀਆ ਸਫਾਈ ਕਰੀ ਹੈ ਜੀ, ਉੱਧਰਲੇ ਵੀ ਕੱਲ੍ਹ ਦੇ ਲੱਗੇ ਹੋਏ ਨੇ, ਉਹਨਾਂ ਨੇ ਵੀ ਸਫਾਈ ਪੂਰੀ ਵਧੀਆ ਕਰੀ ਹੈ ਜੀ। ਸਵੇਰ ਦੀ ਪੰਚਾਇਤ ਵੀ ਆਈ ਹੈ, ਪੰਚਾਇਤ ਨੇ ਵੀ ਪੂਰਾ ਸਹਿਯੋਗ ਦਿੱਤਾ ਜੀ।
ਸਕੂਲ ਦੇ ਵਿੱਚ ਪਾਣੀ ਕਾਫੀ ਜ਼ਿਆਦਾ ਸੀਗਾ, ਲੇਕਿਨ ਸਾਡਾ ਸਟਾਫ ਬੜਾ ਮਿਹਨਤੀ ਹੈ। ਜਦੋਂ ਸਾਨੂੰ ਪਤਾ ਲੱਗਿਆ ਕਿ ਹੜ੍ਹ ਦੀ ਥੋੜ੍ਹੀ ਜਿਹੀ ਸਥਿਤੀ ਬਣੀ ਹੋਈ ਹੈ, ਤਾਂ ਉਸ ਦਿਨ ਪਹਿਲਾਂ ਵੀ ਅਸੀਂ ਆਪਦਾ ਜਿਹੜਾ ਸਮਾਨ ਸੀ ਸਾਰਾ ਜਾਂ ਸਾਡਾ ਰਿਕਾਰਡ ਸੀਗਾ ਸਾਰਾ ਅਸੀਂ ਉੱਪਰ ਅਰੇਂਜ ਕਰਕੇ ਗਏ ਸੀ। ਔਰ ਜਿਸ ਤਰ੍ਹਾਂ ਹੁਣ ਸਰਕਾਰ ਦੀਆਂ ਹਦਾਇਤਾਂ ਸੀ ਕਿ ਅੱਜ ਬੱਚਿਆਂ ਨੂੰ ਨਹੀਂ ਬੁਲਾਉਣਾ ਹੈਗਾ, ਸਿਰਫ ਆਪਾਂ ਸਥਿਤੀ ਦੇਖਣੀ ਹੈ। ਕੱਲ੍ਹ ਵੀ ਅਸੀਂ ਸਥਿਤੀ ਦੇਖੀ ਔਰ ਅੱਜ ਵੀ ਅਸੀਂ ਸਾਰਾ ਆਪ ਸਾਡੇ ਟੀਚਰ ਸਾਹਿਬਾਨ ਨਾਲ ਲੱਗ ਕੇ, ਸਾਡੇ ਜਿਹੜੇ ਵਰਕਰ ਹੈ, ਸਫਾਈ ਕਰਮਚਾਰੀ ਹੈ, ਉਹਨਾਂ ਦੇ ਨਾਲ ਸਾਰੇ ਸਫਾਈ ਕਰਵਾਈ ਸਕੂਲ, ਤਾਂ ਕਿ ਕੱਲ੍ਹ ਜੋ ਬੱਚੇ ਆਉਣਗੇ ਬੱਚਿਆਂ ਨੂੰ ਕਿਸੇ ਵੀ ਪ੍ਰਕਾਰ ਦੀ ਕੋਈ ਵੀ ਦਿੱਕਤ ਨਾ ਆਵੇ। ਪਾਣੀ ਦੇ ਵਿੱਚ ਅਸੀਂ ਕਲੋਰੀਨ ਦੀਆਂ ਗੋਲੀਆਂ ਪਾਈਆਂ ਹੈਗੀਆਂ, ਸਕੂਲ ਦੇ ਵਿੱਚ ਅਸੀਂ ਪੂਰੀ ਸਾਫ਼ ਸਫਾਈ ਕਰਵਾਈ ਹੈ। ਔਰ ਪਾਣੀ ਇੱਥੇ ਸਕੂਲ ਦੇ ਵਿੱਚ ਜਿਵੇਂ ਦੇਖ ਰਹੇ ਹਾਂ ਹਜੇ ਵੀ ਥੋੜ੍ਹਾ ਪਾਣੀ ਖੜ੍ਹਾ ਹੈਗਾ। ਇੱਥੇ ਵੀ ਅਸੀਂ ਨਗਰ ਪਾਲਿਕਾ ਨੂੰ ਵੀ ਅਸੀਂ ਕੀਤੀ ਹੈਗੀ ਬੇਨਤੀ ਵੀ ਸਾਡੇ ਸਕੂਲ ਦੇ ਵਿੱਚ ਛਿੜਕਾਅ ਕਰਕੇ ਜਾਣ, ਤਾਂ ਜੋ ਸਕੂਲ ਨੂੰ ਅਸੀਂ ਪ੍ਰੋਪਰ ਤਰੀਕੇ ਨਾਲ ਬੱਚਿਆਂ ਦੀ ਜਿਹੜੀ ਪੜ੍ਹਾਈ ਹੈ ਉਹ ਹੋ ਸਕੇ।
ਜੋ ਪਾਣੀ ਖੜਿਆ ਸੀ ਮੈਡਮ ਇੱਥੇ, ਉਸ ਨਾਲ ਕੋਈ ਨੁਕਸਾਨ ਤਾਂ ਨਹੀਂ ਹੋਇਆ ਸਕੂਲ ਦੇ ਵਿੱਚ ਕੋਈ?
ਨੁਕਸਾਨ ਤਾਂ ਹੋਇਆ ਹੈਗਾ, ਲੇਕਿਨ ਬਹੁਤ ਜ਼ਿਆਦਾ ਨਹੀਂ ਵੀ ਨਹੀਂ ਕਹਿ ਸਕਦੇ। ਅੱਗੇ ਆਉਣ ਵਾਲੇ ਟਾਈਮ 'ਚ ਆਪਾਂ ਨੂੰ ਥੋੜ੍ਹਾ ਪਤਾ ਲੱਗੂਗਾ ਜਿਵੇਂ ਜਿਵੇਂ ਹੁਣ ਦਿਨ ਬੀਤਣਗੇ, ਕਿਉਂਕਿ ਜਿਹੜੇ ਫਰਸ਼ ਹੈਗੇ, ਜਿਹੜਾ ਪਾਣੀ ਹੈ ਸਕੂਲ ਦੇ ਵਿੱਚ ਸਟਾਰਟਿੰਗ ਦੇ ਵਿੱਚੋਂ ਐਂਟਰ ਕੀਤਾ ਹੈਗਾ, ਪਿੱਛੋਂ ਨਹੀਂ ਆਇਆ ਹੈਗਾ, ਸਟਾਰਟਿੰਗ ਦੇ ਵਿੱਚੋਂ ਜ਼ਿਆਦਾ ਆਇਆ ਹੈਗਾ। ਇਹਦੇ ਨਾਲ ਜਿਹੜੇ ਸਾਡੇ ਮਤਲਬ ਬਰਾਂਡੇ ਵਾਲੇ ਫਰਸ਼ ਹੈਗੇ ਉਹ ਦਬੇ ਹੈਗੇ, ਅਤੇ ਬਾਕੀ ਛੱਤਾਂ ਸਾਡੀਆਂ ਵੈਸੇ ਹਜੇ ਤੱਕ ਠੀਕ ਹੈ। ਇੱਕ ਦੋ ਕਮਰਿਆਂ ਦੀਆਂ ਆਪਾਂ ਕਹਿ ਸਕਦੇ ਹਾਂ ਛੱਤਾਂ ਜਿੱਥੇ ਥੋੜ੍ਹੀ ਜਿਹੀ ਸਾਨੂੰ ਪ੍ਰੋਬਲਮ ਲੱਗ ਰਹੀ ਹੈ, ਉਹ ਜਿਵੇਂ ਹੀ ਮੌਸਮ ਠੀਕ ਹੁੰਦਾ ਉਹ ਵੀ ਅਸੀਂ ਆਪਦੀਆਂ ਸੈੱਟ ਕਰਵਾ ਦਾਂਗੇ। ਇਹ ਬਾਕੀ MDM ਦਾ ਸਾਡਾ ਥੋੜ੍ਹਾ ਜਿਹਾ ਹੈ ਕਿਉਂਕਿ ਕਾਫੀ ਪੁਰਾਣਾ ਬਣਿਆ ਹੋਇਆ ਹੈਗਾ, ਉਹਦੇ ਵਿੱਚ ਜਿਹੜਾ ਸੀਮੈਂਟ ਹੈਗਾ, ਇਹ ਕਹਿ ਸਕਦੇ ਹਾਂ ਵੀ ਥੋੜ੍ਹਾ ਛੋੜ ਗਿਆ, ਦੀਵਾਰਾਂ ਛੱਡ ਗਈਆਂ, ਥੋੜ੍ਹਾ ਜਿਹਾ ਜਗ੍ਹਾ ਉਹਦੇ ਵਿੱਚ ਛੋੜੀ ਪਈ ਹੈਗੀ, ਬਾਕੀ ਆਲਮੋਸਟ ਠੀਕ ਹੈ।
ਅਸੀਂ ਸਾਡੇ ਸਕੂਲ 'ਚ ਸਟਾਫ ਨੇ ਸਾਰਿਆਂ ਨੇ ਜੀ ਤੇ ਨਾਲ ਪੰਚਾਇਤ ਮੈਂਬਰ ਨੇ, ਸਰਪੰਚ ਸਾਹਿਬ ਨੇ ਸਕੂਲ ਦੀ ਸਾਰੀ ਸਫਾਈ ਕਰਤੀ। ਸਾਡੇ ਸਕੂਲ 'ਚ ਜੋ ਇੱਕ ਰਸੋਈ 'ਚ ਪਾਣੀ ਵੜਿਆ ਸੀ, ਇੱਕ ਕਮਰੇ 'ਚ ਤੇ ਇੱਕ ਸਾਡੀ ਮੋਟਰ ਮੱਚੀ ਹੈ।
ਕਿੰਨਾ ਕੁ ਨੁਕਸਾਨ ਲੱਗਦਾ ਸਕੂਲ ਦਾ ਕੋਈ?
ਸਾਡੇ ਇਹ ਕੁਛ ਤਾਂ ਕੁਛ ਕਮਰਿਆਂ ਦੇ ਬਰਾਂਡੇ ਬਰੂੰਡੇ ਤੇ ਫਰਸ਼ ਬੈਠ ਗਏ ਤੇ ਇੱਕ ਸਾਡੀ ਮੋਟਰ ਮੱਚ ਗਈ ਤੇ ਥੋੜਾ ਜਿਹਾ ਰਸੋਈ ਨੂੰ ਨੁਕਸਾਨ ਆ, ਹੋਰ ਕੋਈ ਜ਼ਿਆਦਾ ਨੁਕਸਾਨ ਨਹੀਂ ਹੈ।
ਜਦੋਂ ਬਾਰਿਸ਼ਾਂ ਆਈਆਂ ਸੀ, ਪਾਣੀ ਕਿੰਨਾ ਕੁ ਪਾਣੀ ਆਪਣੇ ਸਕੂਲ ਦੇ ਵਿੱਚ ਖੜ ਗਿਆ ਸੀ, ਕਿੰਨਾ ਕੁ ਆ ਗਿਆ ਸੀ ਪਾਣੀ?
ਤੇ ਹੈਗਾ ਸੀ 3 ਫੁੱਟ ਪਾਣੀ ਜੀ।
ਉਹ ਪਾਣੀ ਫਿਰ ਕਿਸ ਤਰ੍ਹਾਂ ਤੁਸੀਂ ਕਿਸ ਦੇ ਸਹਿਯੋਗ ਨਾਲ ਕੱਢਿਆ ਹੈਗਾ?
ਅਸੀਂ ਪੰਚਾਇਤ ਦੇ ਸਹਿਯੋਗ ਨਾਲ ਅਸੀਂ ਖੇਤਾਂ 'ਚ ਪਾਣੀ ਕੱਢਿਆ ਪਾਈਪਲਾਈਨ ਵਿਛਾ ਕੇ ਜੀ।
ਹੁਣ ਹਾਲਾਤ ਕਿਵੇਂ ਨੇ ਤੋਂ ਬੱਚੇ ਜੋ ਸਵੇਰੇ ਆ ਸਕਦੇ ਨੇ ਕਿ ਹਾਲਾਤ ਠੀਕ ਨੇ?
ਹੁਣ ਆ ਸਕਦੇ ਨੇ ਬੱਚੇ ਜੀ।
ਸੇਫ ਹੈ ਬਿਲਡਿੰਗ ਆਪਣੇ ਸੇਫ?
ਅੱਗੇ ਤੋਂ ਪਾਣੀ ਨਾ ਆਵੇ ਤਾਂ ਕੀ ਪ੍ਰਬੰਧ ਲੱਗਦੇ ਤੁਹਾਨੂੰ, ਕੀ ਪ੍ਰਬੰਧ ਕੀਤੇ ਜਾ ਸਕਦੇ ਨੇ?
ਬਿਲਕੁਲ ਸੇਫ। ਅੱਗੇ ਤੋਂ ਅਸੀਂ ਕੰਧਾਂ ਨਾਲ ਮੰਨ ਲਓ ਮਿੱਟੀ ਲਾ ਕੇ ਜੀ ਤੇ ਇੱਕ ਸਾਡੇ ਸਕੂਲ ਨੂੰ ਤੇ ਮੰਨ ਲਓ ਬੋਰ ਦੀ ਡੂੰਘੇ ਦੀ ਪਾਣੀ ਖਿੱਚਣ ਵਾਸਤੇ ਬਹੁਤ ਜ਼ਿਆਦਾ ਜ਼ਰੂਰਤ ਆ, ਕਿਉਂ ਛੱਪੜ ਦੇ ਨੇੜੇ ਹੈ ਸਕੂਲ ਸਾਡਾ। ਜੋ ਬਾਹਰਲਾ ਬਰਸਾਤ ਦਾ ਪਾਣੀ ਆ, ਉਹ ਵੀ ਸਕੂਲ ਦਾ ਪਾਣੀ ਜਿਹੜਾ ਉਹ ਬੋਰ 'ਚ ਪੈ ਜੇ, ਸਾਨੂੰ ਬੋਰ ਦੀ ਬਹੁਤ ਜ਼ਿਆਦਾ ਜ਼ਰੂਰਤ।